ਹਜ਼ਾਰ ਦੀ ਗੱਲ ਹੋਈ ਤੇ ਗੁਲਜ਼ਾਰ ਦਾ ਵੱਡਾ ਮਾਨ ਸਨਮਾਨ ਉਧਰ ਹੁਸ਼ਿਆਰੇ ਪਾਪੜ ਦੇ ਤਿੰਨ ਜੱਫੇ ਪਾਲੀ ਮੂਨਕ ਕਹਿੰਦਾ ਵੀ 15000 ਦੇ ਕੀ ਬਾਤ ਹੈ ਰੁਪਿੰਦਰ ਜੀ 11000 ਹੋਰ ਜੋੜ ਦਿਓ ਯੂਕੇ ਲਾਪਰੀ ਇਕੱਠਾ ਯੂਕੇ ਗੁਰਪ੍ਰੀ ਯੂਕੇ ਇਹ ਸਾਰੇ ਵੀਰ ਡਾਕਟਰ ਮਗਰ ਸਿਹਾਲੂਰੀ ਕਹਿੰਦੇ ਆ ਵੀ ਬਹਾਪੁਰੀਏ ਹੁਸ਼ਿਆਰੇ ਦੇ ਤਿੰਨ ਜੱਫੇ ਦਵਿੰਦਰ ਕਮਾਨ ਕਹਿੰਦਾ 11000 ਉਹ ਸਾਡੇ ਵੱਲੋਂ ਦਿੱਤਾ ਜਾਵੇਗਾ 15 ਤੇ 16 ਦਾ ਇਹ ਮੈਚ ਹੋਣਾ ਹੈ 15 ਤੇ 16 ਕਹਾਂ ਦਾ ਪੈ ਬਿੱਟੂ ਬਰਨਾਲਾ ਕਾਲਾ ਬਾਈ ਇੰਦਰਜੀਤ ਸੋਟੀ ਅਮਰੀਕ ਸਿੰਘੇਣਾ ਰੰਮੀ ਕੈਨੇਡਾ ਇਹਨਾਂ ਵੀਰਾਂ ਵੱਲੋਂ ਜੋਗੀ ਹੁਸ਼ਿਆਰੇ ਦੇ ਜੱਫੀਆਂ ਦੇ ਵੱਡੇ ਭਾਈ ਕਰੀ ਇਸ਼ਾਰਾ 5000 ਕਹਿੰਦਾ ਸਾਡੇ ਵੱਲੋਂ ਕਰਦੇ ਹੋ ਕਿੰਨਾ ਹੋ ਗਿਆ ਨਗੀ ਰਪਿੰਦਰ ਜੋੜੀ ਮੇਰਾ ਵੀਰ ਪਹਿਲਾਂ 15000 ਹੋਇਆ ਫਿਰ 11 ਹੋ ਗਿਆ 26 ਹੋ ਗਿਆ 5 ਕਹਿੰਦੇ ਜੋਗੀ ਦਿਦਰਾਂ ਦੇ ਯਾਰਾਂ ਨੇ ਐਲਾਨ ਕਰਵਾਇਆ 31000 ਇੱਕ ਦੋ ਤਰ੍ਹਾਂ ਦੇ ਜੇਤੂ ਮੋਕਾ ਦਾ ਦਿਲ ਜੇਤੂ ਰਕੇਸ਼ ਬਾਪਰੀਆ ਪਹਿਲੀ ਕਬੱਡੀ ਭਾ ਗਿਆ ਪਹਿਲਾ ਪੁਆਇੰਟ ਕਹਿੰਦੇ ਬਾਪਰ ਦੇ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਮੁਸ਼ਤਾਕ ਸਰਪੰਚ ਦਾ ਪਿੰਡ ਹੈ ਜਿਹਨੇ ਕ੍ਰਿਕਟ ਖੇਡਦੇ ਮੁੰਡਿਆਂ ਨੂੰ ਕਬੱਡੀ ਖੇਡਣ ਲਾਇਆ ਮੇਰੇ ਵੀਰੋ ਆਹ ਕਹਿੰਦੇ ਆਲਮਗੀਰ ਦੀ ਧਰਤੀ ਦਾ ਇਹ ਲੋਪਿਆਂ ਦੇ ਤੋਂ ਚੱਲ ਕੇ ਆਇਆ ਹੈ ਏ ਬਾਪੂ ਸ਼ਕੰਦਰ ਸਿੰਘ ਦਾ ਪੋਤਰਾ ਹੈ ਇਹਦੇ ਦਾਦੇ ਨੇ ਕਹਿੰਦੇ ਚੋਟੀ ਦੀ ਪਹਿਲਵਾਨੀ ਕੀਤੀ ਹੈ ਜਲਾਲ ਸਾਹਿਬ ਕਰਿਓ ਚਰਚਾ ਜਸ਼ਨ ਆ ਗਿਆ ਲਓ ਜਸ਼ਨ ਪਹਿਲਵਾਨ ਆ ਗਿਆ ਮੇਰੇ ਮਿੱਤਰੋ ਆ আলমਗੀਰ ਸਾਹਿਬ ਦੀ ਧਰਤੀ ਦਾ ਜਦੋਂ ਮੂਲਕ ਦੇ ਮੇਰੇ ਵੀਰੋ ਗੁਲਜਾਰੀ ਦਾ ਮਾਨ ਸਨਮਾਨ ਹੋਵੇਗਾ ਤੇ ਸਤੀਸ ਸਰਪੰਚ ਦਾ ਵੀ ਵੱਡਾ ਮਾਨ ਸਨਮਾਨ ਸੌਰੀ ਯੋਗਦਾਨ ਹੋਵੇਗਾ ਮੇਰੇ ਮਿੱਤਰੋ ਆ ਜਸ਼ਨ ਦੀ ਪੈਂਦੀ ਹੋਈ ਰੇਡ ਇੱਕ ਪਾਸੇ ਧਾਕੜ ਰ ਗਿਆ ਧੱਕਾ ਕਰ ਗਿਆ ਗੋਗੜੀਆਂ ਵਾਲਾ ਹਿੱਕ ਤੇ ਦੀਵਾ ਬਾਰ ਗਿਆ ਇਹ ਗੋਗੜੀਆਂ ਵਾਲਾ ਟਾਕੜਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ ਮੇਰੇ ਮਿੱਤਰੋ ਸਾਢੇ 15 ਤੇ 16 ਦਾ ਮੈਚ ਹੈ ਮੂਨਕੜੇ ਕਬੱਡੀ ਕੱਪ ਦਾ ਫਾਈਨਲ ਮੈਚ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਾਨ ਲੈ ਵੀ ਚੱਕੂ 31000 ਦੇ ਤਿੰਨ ਹੋਣਗੇ ਉਹ ਵਿਕੇ ਸ਼ਾਤਰ ਦੀ ਰੇਡ ਮਨੀ ਪੱਲੀਆਂ ਵਾਲਾ ਇਸ ਵੇਲੇ ਜੋ ਕਰਦਾ ਫਿਰਦਾ ਹੈ ਜਸਦੀਸ਼ ਸਰਪੰਚ ਦਾ ਅੱਜ ਦੇ ਮੇਲੇ ਤੇ ਵੱਡਾ ਯੋਗਦਾਨ ਹੈ ਕਿੱਤੇ ਕੁਰਤੇ ਪਜਾਮੇ ਜਿਹੜਾ ਰੱਖਦਾ ਏ ਪਾ ਕੇ ਬੱਲੇ ਬੱਲੇ ਜਿਹਨੇ ਕਹਿੰਦੇ ਰੱਖੀ ਕਰਵਾ ਕੇ ਨਾਲ ਰਹਿੰਦੇ ਜਿਹਦੇ ਸੰਦਾ ਪੰਜ ਸੱਜਣਾ ਉਹ ਖੜਾ ਸਾਡਾ ਹਸਤੀਸ ਸਰਪੰਚ ਸੱਜਣਾ ਅੱਜ ਹਸਤੀਸ ਸਰਪੰਚ ਦੇ ਯਾਰ ਦਾ ਮੇਲਾ ਹੈ ਗੁਲਜਾਰੀ ਪੂਨਕ ਦੀ ਕਹਿੰਦੇ ਮੇਰੇ ਵੀਰੋ ਹੋਮ ਗਰਾਊਂਡ ਹੈ ਜਿੱਥੇ ਕਬੱਡੀ ਕਬੱਡੀ ਹੋ ਰਹੀ ਹੈ ਇੱਥੋਂ ਗੁਲਜਾਰੀ ਉੱਠਿਆ ਆਹ ਗਰਾਊਂਡ ਨੇ ਗੁਲਜਾਰੀ ਪੈਦਾ ਕੀਤਾ ਰਕੇਸ਼ ਬਾਪਰੀਆ ਕਬੱਡੀ ਪਾ ਰਿਹਾ ਮੇਰੇ ਵੀਰੋ ਬਾਪਰੀਆ ਬਾਪਰੀਆ ਰਕੇਸ਼ ਮੇਰੇ ਰੋ ਕਬੱਡੀ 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 ਮੱਲੀਆਂ ਵਾਲਾ ਜ਼ਿਲ੍ਹੇ ਜਲੰਧਰ ਦਾ ਮੇਰੇ ਮਿੱਤਰੋ ਔਰ ਦੂਜੇ ਪਾਸੇ ਜੱਗੂ ਜਾਂ ਫਿਰ ਮੱਲੀਆਂ ਵਾਲਾ ਜਲੰਧਰ ਸੰਗਰੂਰ ਜਲੰਧਰ ਸੰਗਰੂਰ ਜਲੰਧਰ ਸੰਗਰੂਰ ਜੋ ਦੀ ਕਬੱਡੀ ਦਾ ਹੀ ਖਿਆਲ ਹੈ ਅੱਜ ਕਹਿੰਦੇ ਜਲਾਲ ਵਾਲੇ ਦੇ ਪੋਲ ਗੂੰਜਦੇ ਆ ਮੌਣਕ ਦੇ ਵਿੱਚ ਕਬੱਡੀ ਹੋ ਰਹੀ ਹੈ ਤੇ ਨੈਸ਼ਨਲ ਸਟਾਈਲ ਕਬੱਡੀ ਦਾ ਸੁਪਰ ਹੀਰੋ ਮਨਪ੍ਰੀਤ ਮਾਨਾ ਚੇਚੇ ਤੌਰ ਤੇ ਪੁੱਜਾ ਦੁਨੀਆ ਦੀਵਾਨੀ ਵੱਡੇ ਵੀਰ ਦੀ ਇੱਕ ਪਾਸੇ ਜਸ਼ਨ ਆਲਮ ਗਰੀ ਹੈ ਉਹ ਸਾਹਮਣੇ ਦੇਖਦਾ ਕਬੱਡੀ ਪਾ ਰਿਹਾ ਬਹੁਪੁਰੀਆ ਹੁਸ਼ਿਆਰਾ ਇਹਦੀ ਚੰਦਰਾ ਧਾਡੀਆਂ ਮੋੜ ਜਾਂਦਾ ਹੈ ਇਹਦੀ ਹਿੱਕ ਤੇ ਪਰੋਤੇ ਲਾ ਜਾਂਦਾ ਹੈ ਇਹਦੀ ਹਿੱਕ ਤੇ ਤੀਵੇ ਮਾਰ ਜਾਂਦਾ ਹੈ ਇਹ ਬੱਕਰੀਆਂ ਗੱਨਾ ਕਰਵਾ ਜਾਂਦਾ ਹੈ ਇਹ ਦੁਨੀਆ ਬਚਾ ਜਾਂਦਾ ਓ ਜਸ਼ਨ ਜਸ਼ਨ ਪੁਲਵਾਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਰੰਬਰ ਦਾ ਵਾਅਦਾ ਕਰ ਗਿਆ ਜਸ਼ਨ ਪੁਲਵਾਨ ਮੇਰੇ ਮਿੱਤਰੋ ਉਹ ਸ਼ਾਤਰ ਵਾਲਾ ਪਿੱਕਾ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਪਿੰਡੇ ਲਿਸ਼ਕਣ ਪਟਿਆ ਦੇ ਜਵਾਨੀ ਉੱਟ ਜੂ ਉੱਟ ਜੂ ਕਰਦੀ ਜਾਸ ਜਿਵੇਂ ਝੱਟ ਹੈ ਚੀਤੇ ਦੀ ਰੇਡ ਵਾਂਗ ਕਿਸੇ ਤਾਰੀ ਧਰਦੀ ਜੱਗੂ ਉਧਰ ਪਾਲੀ ਆਸਟ੍ਰੇਲੀਆ ਕੱਲ੍ਹ ਆਸਟ੍ਰੇਲੀਆ ਵਾਲਾ ਜਹਾਜ਼ ਉਤਰਿਆ ਪਤਾ ਵੀ ਉਸਤਾਦ ਦੀ ਜਨ ਦੇ ਵਿੱਚ ਮੈਨਾ ਵੱਡੇ ਵੀਰ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਅੱਜ ਵੱਡੇ ਭਰਾ ਨੇ ਲੋਟਾਂ ਦਾ ਮੀਂਹ ਬਰਾਇਆ ਹੋਇਆ ਡਾਕਟਰ ਮੱਗਰ ਸਿਆਲ ਵੀ ਪੁੱਜੇ ਹੋਇਆ ਬਾਪੜੀਆਂ ਹਿਸ਼ਾਰਾ ਤੇ ਸਰੀਰ ਇੱਕ ਪਾਸੇ ਟੱਕਰ ਕਿਹਾ ਬਾਪੜੀਆਂ 31000 ਵਾਲਾ ਪਹਿਲਾਂ ਲਾ ਗਿਆ ਮੇਰੇ ਮਿੱਤਰੋ ਹਜ਼ਾਰ ਵਾਲਾ ਮੇਰੇ ਵੀਰੇ ਲੱਗਿਆ ਪਾਲੀ ਹੁੜਾ ਵੱਲੋਂ ਮਾਨ ਸਨਮਾਨ ਜੋਗੀ ਦੇਵ ਨੇ ਤੇ ਸਾਥੀਆਂ ਵੱਲੋਂ ਮਾਨ ਸਨਮਾਨ ਡਾਕਟਰ ਮੱਕਰ ਹੁੜਾ ਵੱਲੋਂ ਚਮਕਾਰ ਹੁੜਾ ਵੱਲੋਂ ਫਲਕਾਰ ਕਮਾਨ ਹੁੜਾ ਵੱਲੋਂ ਗੁਰਪ੍ਰੀਤ ਯੂਕੇ ਦੇ ਲਾਹਰੀ ਕਿੱਥੇ ਹੁੜਾ ਵੱਲੋਂ ਮਾਨ ਸਨਮਾਨ ਲ ਮੱਲੀਆਂ ਵਾਲਾ ਬਣੀ ਤੇ ਰਕੇ ਸ਼ੰਪਰੀਆ ਸਿਉਂ ਦਾ ਪੁੱਤਰ ਬਹੁਤ ਪ੍ਰੀਆ ਛੋਟੀ ਉਮਰ ਦਾ ਵੱਡਾ ਖਿਡਾਰੀ ਤੇਰੇ 20 ਸਾਲਾਂ ਦੇ ਜੱਟ ਨੂੰ ਵਾਈ ਵਾਈ ਕਹਿੰਦੀ ਦੁਨੀਆ ਵਾਈ ਵਾਈ ਕਹਿੰਦੀ ਦੁਨੀਆ ਵਾਈ ਤਰੀਕ ਨੂੰ ਬੰਤ ਨਿੱੱਰ ਵੀ ਸੱਤਾ ਦੇ ਰਿਹਾ ਕਦੋਂ ਦੇ ਕਬੱਡੀ ਕੱਪ ਦਾ ਵੀ 22 ਤਰੀਕ ਨੂੰ ਵੱਡੀਆਂ ਰੌਣਕਾਂ ਜਿਹੜੀਆਂ ਖਜੂਰਲੇ ਆ ਬੰਤ ਨਿੱੱਰ ਕਹਿੰਦਾ ਵੀ ਵੱਟੀਆਂ ਰੌਣਕਾਂ ਜਿਹੜੀਆਂ ਲੱਗਣਗੀਆਂ ਮੇਰੇ ਮਿੱਤਰੋ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਨ ਇਹ ਜਸ਼ਨ ਹੈ ਇਹ ਜਸ਼ਨ ਹੈ ਇੱਕ ਟੱਕੜ ਵਾਲੀਆ ਸਾਡਾ ਵੀਰ ਪੁੱਜਾ ਕੈਨੇਡਾ ਤੋਂ ਆਹ ਸਾਹਮਣੇ ਵੇਖਦਾ ਵੀ ਇਸ ਲਈ ਕਬੱਡੀ ਐਸ.ਆਈ. ਰਾਮ ਸਿੰਘ ਦੀ ਬਿਸਲ ਫੈਸਲੇ ਕਰਦੀ ਆ ਪੁਆਇੰਟ ਇਸ ਵਿੱਚ ਧਾਵੀ ਦਾ ਹੈ 2 ਮਾਰਚ ਨਵੇਂ ਗਾਉਂ ਦੇ ਵਿੱਚ ਕਬੱਡੀਆਂ ਪਹਿਣ ਗਿਆ 1 ਮਾਰਚ ਹਾਮ ਝੜੀਦੀ ਹੈ 3 ਮਾਰਚ ਤਾਜਲਪੁਰ ਦੇ ਵਿੱਚ ਟਰੈਕਟਰ ਦੇਤੇ ਜਾਣਗੇ 9 ਮਾਰਚ ਕਹਿੰਦੇ ਮੰਡਵੀ ਵਾਲੇ ਯਾਰ ਪੁੱਜੇ ਹੋਇਆ 1 ਲੱਖ ਤੇ ਪੌਣੇ ਲੱਖ ਦੀ ਟੱਕਰ ਹੋਵੇਗੀ ਬੈਸਟਾਂ ਦੇ ਲਈ ਮੋਟਰਸਾਈਕਲ ਓ ਜੱਗੂ ਦੀ ਟੱਕਰ ਪਿੱਕੇ ਨਾਲ ਪਈ ਹੋਈ ਹੈ ਛਾਤਰਵਾਲਾ ਪਿੱਕਾ ਤੇ ਹੱਕ ਬੜੀਆ ਜੱਗੂ ਲਓ ਜੱਗੂ ਦਾ ਇੱਕ ਜੱਫਾ ਹੋ ਗਿਆ ਤੇ ਡਾਕਟਰ ਮੱਗਰ ਪਤਾ ਕੀ ਕਹਿ ਗਿਆ ਜਿਹੜੇ ਦੋ ਬਾਕੀ ਆ 51000 ਦੇ ਜਿਆਦਾ ਬਾਤ ਆਗੇ ਜੱਟਾ ਕਿਆ ਬਾਤ ਆ ਡਾਕਟਰ ਮਗਰ ਸਿਆਲੂਰੀ ਜਦੋਂ ਕਰਾਉਂਦੇ ਆ ਤਕਰਵਾਉਂਦੇ ਆ ਉਹ ਜਦੋਂ ਕਰਾਉਂਦੇ ਆ ਪੱਖੜੀਆਂ ਗੱਲਾਂ ਕਰਵਾਉਂਦੇ ਆ ਇੱਕ ਪਾਸੇ ਸਨੀਲ ਧੰਡਾਣ ਵਾਲਾ ਦੂਜੇ ਪਾਸੇ ਸੁਪਾ ਸਿੰਘ ਨੇੜ ਦਾ ਪੁੱਤਰ ਬੋਪਰੀਆ ਹੁਸ਼ਕਰ ਸਿੰਘ ਹੈ ਪੁਆਇੰਟ ਇਸ ਵਿੱਚ ਧਾਵੀ ਦਾ ਹੈ ਇਹ ਛੋਟੀ ਉਮਰ ਦਾ ਵੱਡਾ ਖਿਡਾਰੀ ਹੈ ਇਹ ਇਨਾਮ ਤੇ ਜਿੱਤ ਵੀ ਜਿੱਤਦਾ ਹੈ ਇਹ ਚੰਦਰਾ ਲੋਕਾਂ ਦੇ ਦਿਲ ਵੀ ਲੁੱਟ ਜਾਂਦਾ ਹੈ ਇਹ ਲੋਕਾਂ ਦੇ ਦਿਲਾ ਤੇ ਟਾਕੇ ਮਾਰ ਜਾਂਦਾ ਮੰਗਦੇ ਨਹੀਂ ਖੋਹਦੇ ਹਾਂ ਅਸੀਂ ਪੁੱਤ ਡਾਕੂਆਂ ਦੇ ਇਹ ਕਹਿੰਦਾ ਨੰਬਰ ਮੰਗ ਕੇ ਨਹੀਂ ਲੈਣਾ ਨੰਬਰ ਖੋਹ ਕੇ ਲੈ ਕੇ ਜਾਣਾ ਹੈ ਉਹ ਨੰਬਰ ਤੇ ਟਾਕਾ ਮਾਰਨਾ ਮੇਰੇ ਵੀਰੋ ਲਓ ਰਕੇਸ਼ ਡਾਕਟਰ ਮੱਗਰ ਜੀ ਕਿੰਨੇ ਕਰਦੇ ਆ ਮਨੀ ਦੇ ਦੋ ਜੱਫਿਆਂ ਦਾ 20 ਕੇ 31 31000 ਰੁਪਇਆ ਮਨੀ ਮੱਲੀਆਂ ਵਾਲੇ ਦੇ ਵੀ ਤਿੰਨ ਜੱਫੀਆਂ ਦਾ ਮੇਰੇ ਪੰਜਾਬੀ ਵੀਰੋ ਡਾਕਟਰ ਮੱਕਰ ਚਮਕਰ ਕੁਮਾਰ ਬਲਕਾਰ ਕੁਮਾਰ ਗੁਰਪ੍ਰੀ ਯੂਕੇ ਲਓ ਭਰੀ ਇਕੱਠੇ ਉਹਨਾਂ ਦਾ ਉਧਰ ਨਵੀਂ ਉਹਨਾਂ ਦਾ ਬੱਪੂ ਹੜਾ ਦਾ ਤੇ ਕਾਕੇ ਕੋਟ ਫੱਤੇ ਹੜਾ ਦਾ ਪਹਿਲਾ ਪ੍ਰਾਈਜ਼ ਆਇੰਦੇ ਮੇਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੈਂ ਵੀ ਭਾਰਤੀ ਕਿ ਬੀਟੀ ਦੀ ਚੰਡੀਗੜ੍ਹ ਸ਼ਹਿਰ ਵਰਗੀ ਆਹ ਮੇਰੇ ਮਿੱਤਰੋ ਇਸ ਲਈ ਜਸ਼ਨ ਦੀ ਰੇਡ ਔਰ ਦੂਜੇ ਪਾਸੇ ਆ ਦੂਜੇ ਪਾਸੇ ਦੂਜੇ ਪਾਸੇ ਦੂਜੇ ਪਾਸੇ ਕਰ ਗਿਆ ਕੰਮ ਕਸੂਤਾਂ ਨਾਣੇ ਵਾਲਾ ਪੂਟਾ আলমਗਿਰੀਆ ਜਸ਼ਨ ਗਲਜਾਰੀ ਮੂਨਕ ਦੇਖਦਾ ਵੀ ਸਵਾਦ ਆ ਰਿਹਾ ਹੈ ਜਿਹੜੀਆਂ ਕਹਿੰਦੇ ਲੁੱਡੀਆਂ ਗਲਜਾਰੀ ਮੂਨਕ ਨੇ 25 ਸਾਲ ਇਹਨਾਂ ਗਰਾਊਂਡਾਂ ਦੇ ਵਿੱਚ ਭਾਇਆ ਉਹ ਸਮਾਂ ਯਾਦ ਆਉਂਦਾ ਹੈ ਮੇਰੇ ਵੀਰੋ 2010 ਦਾ वर्ल्ड कप ਦੁਨੀਆ ਦੀ ਯਾਦ ਹੈ ਏਸ਼ੀਆ ਕੱਪ ਦੇ ਕਹਿੰਦੇ ਕਪਤਾਨ ਵੀ ਮੇਰੇ ਵੀਰੋ ਵੱਡੀ ਜ਼ਿੰਮੇਵਾਰੀ ਅੱਜ ਦੇ ਮੈਲੇ ਤੇ ਹੈ ਗਲਦਿਆਰੀ ਮੌਨਕ ਕਪਤਾਨ ਰਿਹਾ ਏਸ਼ੀਆ ਕੱਪਾਂ ਦੇ ਵਿੱਚ ਭਾਰਤੀ ਟੀਮ ਦਾ ਦੁਨੀਆਂ ਦੇ ਵਿੱਚ ਗੱਲਾਂ ਹੋਈਆਂ ਮੌਨਕ ਦਾ ਨਾਂ ਚਮਕਾਇਆ ਇੱਕ ਪਾਸੇ ਹਾਕਮੜੀਆ ਜੱਗੂ ਹੈ ਪਰ ਬੌਪਰੀਆ ਰਕੇਸ਼ ਉੱਡ ਗਿਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਡਾਨਸਰ ਦੀ ਧਰਤੀ ਹੈ ਸਿੱਖੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਰਤਵਾ ਹੈ ਇੱਕ ਪਾਸੇ ਸੁਨੀਲ ਕਬੱਡੀ ਪਾ ਰਿਹਾ ਹੈ ਅਰਨਾਣੇ ਦਾ ਬੂਟਾ ਬਾਪੁਰ ਦਾ ਸੋਨੂ ਹੈ ਬਾਪੂਰੀਆ ਹੁਸ਼ਿਆਰਾ ਨਾਲ ਕਹਿੰਦੇ ਮਨਦੀਪ ਧੱਕੜ ਗੋਗੜੀਆਂ ਵਾਲਾ ਹਰਿਆਣੇ ਦਾ ਮਾਨਾਚ ਪੰਜਾਬ ਦੇ ਵਿੱਚ ਪੁੱਜਾ ਹੋਇਆ ਹੈ ਕੀ ਗੱਲ ਹੋਵੇਗੀ ਕੀ ਮੇਰੇ ਵੀਰੇ ਅੰਦਾਜ਼ ਹੋਵੇਗਾ ਸੁਨੀਲ ਇਸ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਉਧਰ ਨਾਗਰਾ ਪਰਿਵਾਰ ਦਾ ਵੀ ਲੱਖ ਦਾ ਸਹਿਯੋਗ ਹੈ ਔਰ ਨਾਲ ਸਾਬੀ ਪੱਤਣ ਦਾ ਵੀ 90 ਰੁਪਏ ਦਾ ਲੱਖ ਦਾ ਸਹਿਯੋਗ ਹੈ ਬੱਬੂ ਨਵੀ ਤੇ ਕਾਕੇ ਹੁੜਾ ਦਾ ਵੀ ਲੱਖ ਦਾ ਸਹਿਯੋਗ ਹੈ ਗੁਲਜਾਰੀ بھائی ਕਹਿੰਦਾ ਵੀ ਆ ਮੈਚ ਦੇ ਜਿਹੜੇ ਸਾਰੇ ਪ੍ਰਾਈਜ਼ ਹੈ ਇਹਦਾ ਭਰਾਵਾ ਵੱਲੋਂ ਯਾਰ ਬਹੁਤ ਸਾਹਮਣੇ ਕਹਿੰਦੇ ਮਨੀ ਮਨੀ ਮੱਲੀਆਂ ਪਿੰਡ ਹੈ ਜਿੱਥੇ ਸੰਦੀਪ ਨੰਗਲ ਅੰਬੀਆਂ ਨੇ ਆਖਰੀ ਸਾਹ ਲਏ ਹੈ ਉਸ ਧਰਤੀ ਨੂੰ ਇਹ ਨੌਜਨ ਪੁੱਜਿਆ ਸਾਬੀ ਮੱਲੀਆਂ ਦੀਆਂ ਯਾਦਾਂ ਨੇ ਔਰ ਸਾਹਮਣੇ ਵੇਖਣਾ ਵੀ ਅਗਲੀ ਕਬੱਡੀ ਨੌਜਨ ਮੇਰੇ ਪੰਜਾਬੀ ਵੀਰੋ ਕੱਕੜਵਾਲ ਦਾ ਨਹੀਂ ਇਹ ਆਲੰਗੀਰ ਦਾ ਜਸ਼ਨ ਹੈ ਆਲੰਗੀਰ ਦਾ ਜਸ਼ਨ ਹੈ ਕਿੰਨੇ ਪਾ ਰਿਹਾ ਚਮਕੌਰ ਕਮਾਨ ਯੂਕੇ ਮਕਰ ਸਿਹਾਲ ਗੁਰਪ੍ਰੀ ਯੂਕੇ ਬਲਕਾਰ ਕਮਾਨ ਤੇ ਲਾਭਰੀ ਚੱਠਾ ਗੁਰੀਬਾਈ ਤੇ ਨਾਲ ਸਾਡਾ ਦਵਿੰਦਰ ਕਮਾਨ ਕਹਿੰਦੇ ਆ ਮਨਦੀਪ ਠੱਕੜ ਗੋਗੜੀਆਂ ਦੇ ਹੁਣ ਤੋਂ 3 ਜੱਫੇ 31000 ਦੇ ਹੋਣਗੇ ਮੇਰੇ ਵੀਰੋ ਅੱਜ 31 31000 51 51000 ਜੱਫਿਆਂ ਤੇ ਲੱਗ ਰਿਹਾ ਇਹ ਗੁਲਜਾਰੀ ਮੂਨਕ ਦਾ ਕਬੱਡੀ ਕੱਪ ਹੈ ਇਹ ਉਸਤਾਦ ਦੀ ਯਾਦ ਦੇ ਵਿੱਚ ਕਬੱਡੀਆਂ ਪੈ ਰਹੀਆਂ ਇੱਕ ਪਾਸੇ ਜਸ਼ਨ ਆਲਮਗਿਰੀਆ ਦੂਜੇ ਪਾਸੇ ਬੌਪਰੀਆ ਹੁਸ਼ਿਆਰਾ ਅੱਜ ਮੂਨਕ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਦੁਨੀਆ ਲੰਦ ਮਾਰਦੀ ਹੈ ਜਸ਼ਨ ਥੋੜਾ ਤੁਰ ਫਿਰ ਕੇ ਥੋੜਾ ਤੁਰ ਫਿਰ ਕੇ ਮੇਰੇ ਵੀਰੋ ਕਿਉਂਕਿ ਪਿੱਛੇ ਆ ਨਾ ਜਿਹੜੀ ਸੰਗਤ ਆਹ ਕਹਿੰਦੇ ਰਮਾਲ ਕੁਕਦੇ ਆ ਮਫਲਰ ਕੁਕਦੇ ਆ ਸਵਾਦ ਆਉਂਦਾ ਇਹ ਦੂਵਾ ਕਵਰ ਕਰੇ ਵਾਲ ਤੇ ਕਹਿੰਦੇ ਹਰਫ ਨੇ ਗੱਲ ਕਰਨੀ ਮੇਰੇ ਮਿੱਤਰੋ ਕਿਰ ਕੰਮ ਕਰ ਦੱਸ ਤੇਰਾ ਕੀ ਚ ਉਪਰਾ ਹੱਲਾ ਗੱਲਾ ਰੱਖੀ ਦਾ ਕਰਾ ਕੇ ਸੋਹਣਿਓ ਹਾਕਮ ਵਾਲਿਆ ਚੱਗੂ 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 ਉਹ ਕੰਮ ਕਸੂਤਾ ਹੋ ਗਿਆ ਮੂਨਕ ਦੇ ਵਿੱਚ ਹੱਲਾ ਬੱਲਾ ਹੋ ਗਿਆ ਹੱਲਾ ਗੱਲਾ ਜਾ ਹੋ ਗਿਆ ਹੱਲਾ ਗੱਲਾ ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ ਮੁੰਡੇ ਨੇ ਸਾਈਡ ਹੀ ਨਹੀਂ ਦਿੱਤੀ ਮੇਰੇ ਵੀਰੋ ਸਵਾਦ ਆਇਆ ਪਿਆ ਉਹ ਮੂਨਕਾਰੇ ਹੋ ਗਿਆ ਜਿੱਤ ਖੁਸ਼ੀ ਨਹੀਂ ਫਿਰ ਸੰਗਤ ਖੁਸ਼ ਰੱਬ ਖੁਸ਼ ਲੈ ਵੀ ਸੇਵਾਦਾਰਾਂ ਐਨ ਸਾਰੇ ਖੁਸ਼ੀ ਦੇ ਅੱਜ ਡਾਕਟਰ ਮੱਗਰ ਸਿਹਾਲ ਚਮਕੌਰ ਕਮਾਨ ਯੂਕੇ ਹੋਰਾਂ ਨੇ ਐਲਾਨ ਕਰ ਦਿੱਤਾ ਇੱਕ ਪਾਸੇ ਬੂਟਾ ਨਦਾਨਾ ਦੂਜੇ ਪਾਸੇ ਸੁਨੀਲ ਹੈ ਡਾਕਟਰ ਮੱਗਰ ਸਿਹਾਲ ਚਮਕੌਰ ਕਮਾਨ ਯੂਕੇ ਬਲਕਾਰ ਕਮਾਨ ਲਾਪਰੇ ਚਠਾ ਇਹ ਸਾਰੇ ਯਾਰ ਕਹਿੰਦੇ ਆ ਆਕਮੜੀਏ ਜੱਗੂ ਦੇ ਹੁਣ ਤੋਂ ਤਿੰਨ ਜੱਫੇ 1 ਲੱਖ ਦੇ ਹੋਣਗੇ 1 ਲੱਖ ਦੇ ਤਿੰਨ ਜੱਫੇ ਜੱਗੂ ਦੇ ਪਰ ਮੱਲੀ ਮਨੀ ਮੰਡੀਆਂ ਵਾਲਾ ਮਨੀ ਪਰ ਦੂਸਰੇ ਪਾਸੇ ਵਿੱਕਾ ਛਾਤਰ ਦੀ ਧਰਤੀ ਹੈ ਨੰਬਰ ਬੌਪਰ ਦੀ ਟੀਮ ਦੇ ਹਿੱਸੇ ਕਰ ਗਿਆ ਵੱਡਾ ਮੈਚ ਚੱਲ ਰਿਹਾ ਆਕਮਾਲੀਏ ਜੱਗੂ ਤੇ ਤਿੰਨ ਜੱਫੀਆਂ ਤੇ 1 ਲੱਖ ਲੱਗ ਗਿਆ ਇਹ ਗੁਲਜਾਰੀ ਮੂਨਕ ਦਾ ਕਬੱਡੀ ਕੱਪ ਹੈ ਇਹ ਰਿਕਾਰਡ ਕਾਇਮ ਕਰਨ ਵਾਲਾ ਕਬੱਡੀ ਕੱਪ ਹੈ ਇਹ ਰਿਕਾਰਡ ਤੋੜਨ ਵਾਲਾ ਕਬੱਡੀ ਕੱਪ ਹੈ ਇਹ ਦੁਨੀਆਂ ਦੇ ਵਿੱਚ ਬਖਰੀਆਂ ਪੈਦਾ ਛੱਡੇਗਾ ਜੱਗੂ ਦੇ ਤਿੰਨ ਜੱਫੇ 1 ਲੱਖ ਦੇ ਮੁੱਗੂ ਦੇ ਤਿੰਨ ਜੱਫੇ ਕਹਿੰਦੇ 1 ਲੱਖ ਦੇ ਹੋਣੇ ਆ ਮੇਰੇ ਵੀਰੋ ਇਧਰ ਕੇਸ਼ ਬਾਪਰ ਦੀਆਂ ਤਿੰਨ ਕਬੱਡੀਆਂ 11000 ਦੀਆਂ ਪਾਲੀ ਮੂਰਗ ਜਿਹੜਾ ਵੀ ਆਸਟ੍ਰੇਲੀਆ ਵਾਲਾ ਭਰਾ 11000 ਦੀਆਂ ਤਿੰਨ ਕਬੱਡੀਆਂ ਪਾ ਦਿਓ ਬਾਪਰੀਏ ਰਕੇਸ਼ ਦੀਆਂ ਤਿੰਨ ਰੇਡਾਂ ਮੇਰੇ ਮਿੱਤਰੋ ਉਹ ਤਾਕੜ ਦੇ ਤਿੰਨ ਜੱਫਿਆਂ ਦਾ ਵੀ ਜਰਾ ਖਿਆਲ ਆ ਵੀ ਸੇਵਤਾ ਮਾਣ ਬੋਲਿਆ ਗਿਆ ਕਿ ਨਹੀਂ ਦੱਸੀ ਜਰਾ 31000 31000 ਵਾਹਿਗੁਰੂ ਮੇਰ ਕਰੇ ਥੋੜਾ ਡਿਸਪਿਊਟ ਹੈ ਤੇ ਪੁਆਇੰਟ ਜਿਹੜਾ ਜਸ਼ਨ ਦਾ ਪੁਆਇੰਟ ਰੈਫਰੀ ਨਹੀਂ ਹੈਗਾ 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 ਉਹ ਹੈ ਪੁਆਇੰਟ ਰੇਡਰ ਦਾ ਪੁਆਇੰਟ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ ਪੁਆਇੰਟ ਜਿਹੜਾ ਪਰ ਨਹੀਂ ਉਧਰ ਪੰਮੇ ਸਾਣੇ ਦੇ ਕਹਿੰਦੇ ਕੋਈ ਟੈਲੀਵਿਜ਼ਨ ਜਾ ਬਣ ਗਿਆ ਟੈਲੀਵਿਜ਼ਨ ਜਾ ਬਣ ਗਿਆ ਮੂਵ ਸਪਰੇ ਗਰਾਊਂਡ ਦੇ ਵਿੱਚ ਪੁਛਦੀ ਕਰਦੇ ਹੋ ਆ ਥੋੜੇ ਜੇ ਕੋਈ ਬੰਦੇ ਆਪਦੇ ਸਾਹਮਣ ਬਹੁਤ ਸਾਰੇ ਖੜੇ ਆ ਹਿਸ਼ਾਰੇ ਕਰਾ ਹੋ ਜੀ ਇਧਰਲੇ ਪਾਸੇ ਨੂੰ ਮੇਰਾ ਵੀਰ ਬਣ ਕੇ ਆ ਸਾਹਮਣੇ ਰਕੇਸ਼ ਦੀ ਪਹਿਲੀ ਰੇਡ 11000 ਦੀ 11000 ਦੀ 11000 ਦੀ 11000 ਦੀ ਪਾਲੀਪੂਰ ਕਸਲੇ ਵਾਲੇ ਭਰਾ ਵੱਲੋਂ ਮੇਰੇ ਮਿੱਤਰੋ ਮਣੀ ਮੱਲੀਆ ਦੇ ਜੱਫੇ ਕੱਤੀ ਨੇ ਉਹ ਲੱਗੂ ਚੋਰ ਉੱਡ ਗਿਆ ਸੁਭਾਸ ਸਿਉਂਦਾ ਪੁੱਤ ਕਹਿੰਦੇ ਬੋਪੜ ਯਰਕੇਸ਼ ਲੋਕਾਂ ਦਾ ਦਿਲ ਜਿੱਤੂ ਖਿਡਾਰੀ ਬੱਗਿਆਂ ਦੇ ਦੁੱਲੇ ਵਰਗਾ ਨੌਜਵਾਨ ਇਹ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ ਇਹ ਗੱਲਾਂ ਚੱਠੇ ਗਵਿੰਦਪੁਰੇ ਦੇ ਕਬੱਡੀ ਕੱਪ ਦੇ ਹੋਈਆਂ ਸਨ ਅੱਜ ਤੋਂ 4 ਸਾਲ ਪਹਿਲਾਂ ਦੀ ਗੱਲ ਹੈ ਤੇ ਮੇਰੇ ਵੀਰੋ ਪ੍ਰਮਾਤਮਾ ਦੀ ਮਿਹਰ ਹੋਈ ਹੈ ਸੰਗਤ ਦੀਆਂ ਦੁਆਵਾਂ ਨੇ ਜਿੱਦਾਂ ਦੁੱਲੇ ਦੀ ਚੜ੍ਹਾਈ ਹੈ ਇਦਾਂ ਹੌਲੀ-ਹੌਲੀ ਚੜ੍ਹਾਈ ਜਿਹੜੀ ਉਹ ਰਕੇਸ਼ ਪੋਪਰੀਏ ਦੀ ਹੋ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਖਰੀਆਂ ਕੰਨਾਂ ਹੋਣਗੀਆਂ ਪਰ ਆਲਮਗੀਰ ਸਾਹਿਬ ਦੀ ਤਰਤੀ ਹੈ ਸ਼ਕੰਦਰ ਸਿਉਂਦਾ ਪੋਤਰਾ ਜਸ਼ਨ ਇਸ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਬੂਟਾ ਅਣਦਾਣਾ ਸੋਨੂ ਬਾਪਰੀਆ ਇਹ ਮਨਦੀਪ ਧੱਕੜਾ ਇਹ ਹਰਿਆਣੇ ਦੇ ਕੋਗੜੀਆਂ ਪਿੰਡ ਤੋਂ ਆਇਆ ਹੋਇਆ ਹੈ ਇਹ ਦੁਨੀਆ ਦੇ ਟੌਪ ਦੇ ਰੇਡਰਾਂ ਨੂੰ ਕਹਿ ਕਹਿ ਕੇ ਜਫੇ ਲਾ ਜਾਂਦਾ ਮੇਰੇ ਵੀਰੋ ਇੱਕ ਪਾਸੇ 31000 31000 ਦਾ ਮਸਲਾ ਹੈ ਗੱਲ ਨੰਬਰ ਦੀ ਨਹੀਂ ਹੈ ਗੱਲ 31000 ਦੀ ਵੀ ਹੋਣੀ ਮੇਰੇ ਮਿੱਤਰੋ ਬੜਾ ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ ਰਕੇਸ਼ ਬੌਪਰ ਦਾ 11000 ਦੀ ਦੂਜੀ ਰੇਡ ਪੌਣ ਦੇ ਵਿੱਚ ਖੇਡ ਮੈਦਾਨ ਦੇ ਵਿੱਚ ਵੱਧ ਗਿਆ ਉਧਰ ਇਹਦੇ ਮੱਗਰ ਹੁਣਾਂ ਨੇ ਚਮਕਾਰ ਹੁਣਾਂ ਨੇ ਪ੍ਰਕਾਰ ਕਮਾਨ ਹੁਣਾਂ ਨੇ ਗੁਰਪ੍ਰੀ ਯੂਕੇ ਹੁਣਾਂ ਨੇ ਲਾਪਰੀ ਚੱਠੇ ਹੁਣਾਂ ਨੇ 51000 ਕੰਤਾ ਮੇਰੇ ਕੰਨ ਸਮੇਂ ਨਹੀਂ ਹੋਣੀ ਆ ਪਾਪਰੀਏ ਦੀ ਰੇਡ ਮਨੀ ਦਾ ਵੀ ਜਫਾ ਕਹਿੰਦੇ 31000 ਦੇ ਮੱਲੀਆਂ ਪਿੰਡ ਦੇ ਮੱਲੀਆਂ ਤੇ ਸੰਗਰੂਰ ਮੱਲੀਆਂ ਤੇ ਸੰਗਰੂਰ ਮੱਲੀਆਂ ਸੰਗਰੂਰ ਮਾਲਵੇ ਦੀ ਹੱਤ ਵਿੱਚ ਜਿਲ੍ਹਾ ਸੰਗਰੂਰ ਹੈ ਕਹਿੰਦੇ ਤੇ ਕਹੁੰਦੇ ਆਂਦੇ ਕੱਢੇ غرੂਰ ਹੈ ਕਹਿੰਦੇ ਤੇ ਕਹੁੰਦੇ ਆਂਦੇ ਤੋੜੇ غرੂਰ ਹੈ ਉਧਰ ਸੱਤਾ ਬੰਗਾ ਵੀ ਪੁੱਜਾ ਹੋਇਆ ਹੈ ਕੈਪਟਨ ਮੱਗਰ ਸਿੰਘ ਦੀ ਬੰਗਾ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਇਆ ਹੈ ਸੁਨੀਲ ਤਮਧਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਇੱਕ ਪਾਸੇ ਸੋਨੂ ਹੈ ਨਾਲ ਬੂਟਾੜ ਦਾਣਾ ਹੈ ਨਾਲ ਕਹਿੰਦੇ ਦੂਜੀ ਕਿਨੀ ਤੇ ਹੁਸ਼ਿਆਰਾ ਹੁਸ਼ਿਆਰੀ ਦੇ ਨਾਲ ਜੱਫੇ ਲਾਉਣ ਵਾਲਾ ਜਾਫੀ ਡਬਲ ਟੱਚ ਦੇ ਫੈਸਲੇ ਹੈ ਨੰਬਰ ਹਾਕਮ ਵਾਲੀ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ ਕਬੱਡੀ 365.com ਕਬੱਡੀ 123 live.in ਵੱਡੇ ਮੇਲੇ ਨੂੰ ਪੂਰੀ ਦੁਨੀਆ ਦੇ ਵਿੱਚ ਬਿਖਾਰ ਰਹੀ ਹੈ ਮੰਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ ਛਾਤਰ ਦੇ ਬਿੱਕੇ ਜੀ ਕਹਿੰਦੇ ਕਬੱਡੀ ਪੈ ਰਹੀ ਹੈ ਇੱਕ ਪਾਸੇ ਹਾਕਮ ਵਾਲਿਆ ਜੱਗੂ ਹੈ ਦੂਜੀ ਕਨੀ ਤੇ ਮਨੀ ਮੱਲੀਆਂ ਵਾਲਾ ਚਾਰ ਜਾਫੀ ਹਾਕਮ ਵਾਲਾ ਪਿੰਡ ਦੇ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੋੜੇ ਮਾੜੀ ਜੱਟ ਦੀ ਹਿੰਦ ਕੋੜੇ ਇਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਹੈ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਦੁਨੀਆ ਇਸ਼ਾਰੇ ਰੈਂਬੋ ਵੱਲ ਮਨੀ ਦੇ ਤੇ ਦੋ ਜਫੇ ਤਿੰਨ ਜਫੇ 51000 ਦੇ ਤੇ ਜੱਗੂ ਦੇ ਦੋ ਜਫੇ ਦੋ ਰਹਿਗੇ ਦੋ ਰਹਿਗੇ ਕਿੰਨੇ ਦੇ ਦੋ ਲੱਖ ਦੇ ਮੇਰੇ ਪੰਜਾਬੀ ਵੀਰੋ ਕੀ ਬਾਤ ਹੈ ਗੱਜਰ ਬੱਗਰ ਸਿਹਾਰ ਚਮਕਾਰ ਕਮਾਨ ਬਲਕਾਰ ਕਮਾਨ ਗੁਰਪ੍ਰੀ ਯੂਕੇ ਤੇ ਲਾਪ੍ਰੀ ਚੱਠੇ ਵੱਲੋਂ ਇਹ ਮਾਨ ਸਰਮਾਰ 2 ਲੱਖ ਦੇ ਬਖਸ਼ੇ ਜਾਣਗੇ ਦੋ ਜੱਫੇ ਹੋ ਗਿਆ ਸਵਾਦ ਕੇ ਨਹੀਂ ਫਿਰ ਮਕਰ ਸਿਹਾਰ ਕਹਿੰਦਾ ਜੇ ਸਿਹਾਰ ਦੇ ਵਿੱਚ ਇੱਕ ਫਰਵਰੀ ਨੂੰ ਕਸਰਾ ਰਹਿ ਗਈ ਹੈ ਉਹ ਅੱਜ ਮੂਨਕ ਦੇ ਵਿੱਚ ਕੱਢ ਕੇ ਜਾਣੀ ਹੈ ਜੇ ਕਸਰਾ ਰਹਿ ਗਈ ਹੈ ਐਸੇ ਤੇ ਮਗਰਾ ਸਿਹਾਲ ਦੇ ਵਿੱਚ ਵੀ ਕਸਰ ਬਾਕੀ ਨਹੀਂ ਰਹੀ ਗੱਲਾਂ ਕਹਿੰਦੇ ਮੂਨਕ ਦੇ ਵਿੱਚ ਵੀ ਬੱਕਰੀਆਂ ਹੋ ਰਹੀਆਂ ਇਹ ਆਲਮਗੀਰ ਦੀ ਧਰਤੀ ਦਾ ਜਸ਼ਨ ਹੈ ਇਹ ਗਦਰੀ ਬਾਬਿਆਂ ਦੀ ਧਰਤੀ ਤੋਂ ਪੁੱਜਾ ਹੋਇਆ ਹੈ ਕਰਤਾਰ ਸਿੰਘ ਸਾਹਬੇ ਦੀ ਚੱਕਾ ਹੋਈ ਹੈ ਇੱਕ ਪਾਸੇ ਬੂਟਾਂ ਦਾਣਾ ਸੰਗਰੂਰ ਦੀ ਧਰਤੀ ਦੇ ਚਾਰ ਜਾਫੀ ਤਿਆਰ ਬਰ ਤਿਆਰ ਸੂਬਾ ਸਿੰਘ ਨੈਣ ਦਾ ਪੁੱਤ ਹੜਖ ਗਿਆ ਉਹ ਸਾਹਮਣੇ ਮੇਰੇ ਵੀਰੇ ਟਰਾਈ ਕਰਦਾ ਹੋਇਆ ਪਰ ਮਾਨਸਾ ਦਾ ਕਹਿੰਦੇ ਹਾਕਮ ਵਾਲਾ ਪਿੰਡ ਐ ਤਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਦੁਨੀਆ ਇਸ਼ਾਰੇ ਰੈਂਬੋ ਬੰਦ ਕਰਦੀ ਮੂਨ ਕਦੇ ਕੱਪ ਉੱਤੇ ਉਹੀ ਹੋ ਗਈ ਜਿਹੜੀ ਇਹਨੀ ਗੱਲ ਬਾਤ ਦੀ ਤੂੰ ਗੱਲ ਕਰਦੀ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ 20 ਮਾਰਚ ਨੂੰ ਜਨਾਬ ਵਿੱਚ ਦੋ ਗੱਟੀਆਂ ਜਾਣਗੀਆਂ ਇੱਕ ਕਹਿੰਦੇ ਮਾਨੋਕਿਆਂ ਨੂੰ ਜਾਊਗੀ ਇੱਕ ਮੂਨਕ ਨੂੰ ਆਉਂਗੀ ਬੱਟੂ ਉਹ ਕਹਿੰਦੇ ਗੁਲਜਾਰ ਤੇ ਨਾਲ ਕਹਿੰਦੇ ਜੀਵਨ ਮਾਣੂ ਕੇ ਕਿਸਾਨੀ ਸੰਘਰਸ਼ ਨੇ ਯੋਧਿਆਂ ਦਾ ਸਨਮਾਨ ਵੱਡਾ ਹੋਣਾ ਹੈ ਉਹ ਕਬੱਡੀ ਦੇ ਵੱਡੇ ਸਟਾਰਾਂ ਦਾ ਮਾਣ ਸਨਮਾਨ ਜੱਗੂਆ 2 ਲੱਖ ਦੇ ਕੱਫੇ ਹੋਣਗੇ ਲਾ ਹੱਥ ਪਾ ਕਰਾਰੇ ਦੇ ਹੱਥ ਨਚਾ ਦੇ ਦੁਨੀਆ ਪਰ ਮਨੀ ਮੱਲੀਆਂ 11000 11000 ਦੀ ਮੂਨਕ ਦੇ ਵਿੱਚ ਮੂਨਕ ਦੇ ਵਿੱਚ ਮੂਨਕ ਦੇ ਵਿੱਚ ਹੱਲਾ ਗੱਲਾ ਹੱਲਾ ਗੱਲਾ ਵਾਹ 11000 ਦਾ ਜੱਫਾ ਮੈਚ ਸਮਾਪਤ مگرا, مبارک بات ہے میلا بن گیا میلا بن گیا میلہ بن گیا آج دا بیس لیڈر, جشن سات نمبر ارکیش نے اٹھا شے جفے شے نمبر ارکیش تھنک تینکیو وے پالی بہت بہت جشن عالمگیریہ بیس ایڈر منی ملیا ایک دو تین چار پانچ شے